ਵੱਡੀ ਖਬਰ ਸਾਹਮਣੇ ਆ ਰਹੀ ਹੈ, ਅਮਰੀਕਾ ਦੇ ਸਾਬਕਾ ਪ੍ਰਧਾਨ ਮੰਤਰੀ ਡੋਨਾਲਡ Trump ਤੇ ਹਮਲਾ ਹੋ ਗਿਆ ਹੈ। ਦੱਸ ਦਈਏ ਕਿ ਉਹ ਰੈਲੀ ਦੇ ਵਿੱਚ ਕਿਸੇ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਜਿਸ ਦੌਰਾਨ ਇੱਕ ਗੋਲੀਬਾਰ ਨੇ ਉਹਨਾਂ ਤੇ ਉੱਚੀ ਜਗ੍ਹਾ ਤੋਂ, ਛੱਤ ਤੋਂ ਗੋਲੀ ਮਾਰੀ ਅਤੇ ਡੋਨਾਲਡ Trump ਨੇ ਬੀਬੀਸੀ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਗੋਲੀ ਉਹਨਾਂ ਦੇ ਕੰਨ ਦੇ ਨਾਲ ਟੱਚ ਹੋ ਕੇ ਗਈ ਹੈ। ਉਹਨਾਂ ਨੂੰ ਆਵਾਜ਼ ਸੁਣੀ ਹੈ ਗੋਲੀ ਦੀ, ਉਹਨਾਂ ਦੇ ਕੰਨ ਦੇ ਕੋਲੋਂ ਗੋਲੀ ਛੂਹ ਕੇ ਨਿਕਲੀ ਹੈ। ਹਾਲਾਂਕਿ ਜਦੋਂ ਗੋਲੀ ਲੱਗੀ ਤਾਂ ਡੋਨਾਲਡ Trump ਥੱਲੇ ਗਿਰ ਗਏ ਸੀ ਤੇ ਜਦੋਂ ਉੱਠੇ ਤੇ ਉਹਨਾਂ ਦੇ ਕੰਨ ਦੇ ਵਿੱਚੋਂ ਖੂਨ ਨਿਕਲ ਰਿਹਾ ਸੀ। ਤੇ ਦੱਸ ਦਈਏ ਕਿ ਡੋਨਾਲਡ Trump ਦੇ ਬੜੇ ਬੇਟੇ ਨੇ ਬੀਬੀਸੀ ਨਾਲ ਗੱਲਬਾਤ ਕਰਦਿਆਂ ਕਿਹਾ ਹੈ ਕਿ ਮੇਰੇ ਪਿਤਾ ਨਾਲ ਮੇਰੀ ਹੁਣੇ ਹੀ ਗੱਲ ਹੋਈ ਹੈ ਤੇ ਉਹ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਨੇ, ਉਹ ਤੰਦਰੁਸਤ ਨੇ, ਉਹਨਾਂ ਨੂੰ ਗੋਲੀ ਇੰਨੀ ਚੰਗੀ ਤਰ੍ਹਾਂ ਨਹੀਂ ਲੱਗੀ, ਸਿਰਫ ਗੋਲੀ ਕੰਨ ਦੇ ਕੋਲੋਂ ਮਾਸ ਟੱਚ ਕਰਕੇ ਨਿਕਲ ਗਈ। ਦੱਸ ਦਈਏ ਕਿ ਅਮਰੀਕਾ ਦੇ ਸਾਬਕਾ ਪ੍ਰਧਾਨ ਮੰਤਰੀ ਡੋਨਾਲਡ Trump ਤੇ ਹਮਲਾ ਹੋ ਗਿਆ ਅਤੇ ਗੋਲੀਬਾਰ ਨੇ ਉਸ ਰੈਲੀ ਦੇ ਵਿੱਚੋਂ ਇੱਕ ਵਿਅਕਤੀ ਦੀ ਜਾਨ ਲੈ ਲਈ ਹੈ ਅਤੇ ਦੋ ਜਿਹੜੇ ਜ਼ਖਮੀ ਨੇ। ਤੇ ਇੱਕ ਰੈਲੀ ਦੇ ਵਿੱਚੋਂ ਇੱਕ ਜਿਹੜੇ ਕਿ ਵਿਅਕਤੀ ਨੇ ਬੀਬੀਸੀ ਦੇ ਟੀਮ ਨਾਲ ਗੱਲ ਕਰਦਿਆਂ ਦੱਸਿਆ ਹੈ ਕਿ ਉਸਨੇ ਇੱਕ ਉੱਚੀ ਜਗ੍ਹਾ, ਮਤਲਬ ਛੱਤ ਤੇ ਇੱਕ ਬੰਦੂਕ ਲਏ ਵਿਅਕਤੀ ਨੂੰ ਰੇਂਗਦੇ ਹੋਏ ਦੇਖਿਆ ਸੀ। ਤੇ ਦੱਸ ਦਈਏ ਕਿ ਸਾਬਕਾ ਅਮਰੀਕਾ ਦੇ ਸਾਬਕਾ ਪ੍ਰਧਾਨ ਮੰਤਰੀ ਤੇ ਹਮਲਾ ਹੋਣ ਦੀ ਗੱਲ ਸਾਹਮਣੇ ਆ ਰਹੀ ਹੈ। ਜਿਵੇਂ ਕਿ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਡੋਨਾਲਡ Trump ਦੇ ਕੰਨ ਦੇ ਵਿੱਚੋਂ ਖੂਨ ਜਾ ਰਿਹਾ ਹੈ। ਜਦੋਂ ਗੋਲੀ ਲੱਗੀ ਤਾਂ ਉਹ ਇੱਕ ਵਾਰੀ ਜ਼ਮੀਨ ਤੇ ਗਿਰ ਗਏ ਤੇ ਜੇਕਰ ਜਦੋਂ ਉਹ ਜ਼ਮੀਨ ਤੋਂ ਉੱਪਰ ਉੱਠੇ ਤੇ ਉਹਨਾਂ ਦੇ ਕੰਨ ਦੇ ਵਿੱਚੋਂ ਖੂਨ ਚੱਲ ਰਿਹਾ ਸੀ। ਦੱਸ ਦਈਏ ਕਿ ਅਮਰੀਕਾ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਸਾਬਕਾ ਡੋਨਾਲਡ Trump ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਸੀ। ਉਹ ਕਿਸੇ ਪ੍ਰਕਾਰ ਦੀ ਰੈਲੀ ਦੇ ਵਿੱਚ ਸ਼ਾਮਿਲ ਸੀ, ਉਹ ਰੋਡ ਤੇ ਚੱਲ ਰਹੇ ਸੀ ਤੇ ਅਤੇ ਇੱਕ ਗੋਲੀਬਾਰ ਨੇ ਉਹਨਾਂ ਤੇ ਗੋਲੀ ਨਾਲ ਹਮਲਾ ਕਰ ਦਿੱਤਾ। ਉਸ ਰੈਲੀ ਦੇ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋਣ ਦਾ ਮਾਮਲਾ ਸਾਹਮਣੇ ਆ ਰਿਹਾ ਤੇ ਦੋ ਵਿਅਕਤੀ ਜ਼ਖਮੀ ਨੇ, ਜਿਸ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਾਇਆ ਗਿਆ ਹੈ। ਤੇ ਬੀਬੀਸੀ ਦੀ ਰਿਪੋਰਟ ਮੁਤਾਬਿਕ ਉਹਨਾਂ ਦੇ ਬੇਟੇ ਨੇ ਉਹਨਾਂ ਨਾਲ ਗੱਲਬਾਤ ਕਰਦਿਆਂ ਦੱਸਿਆ ਹੈ ਕਿ ਉਹਨਾਂ ਦੇ ਪਿਤਾ ਜਿਹੜੇ ਨੇ ਕਿ ਉਹ ਬਿਲਕੁਲ ਠੀਕ ਠਾਕ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਜ਼ਿਆਦਾ ਗਹਿਰੀ ਸੱਟ ਨਹੀਂ ਲੱਗੀ ਹੈ, ਗਹਿਰੀ ਗੋਲੀ ਨਹੀਂ ਲੱਗੀ ਹੈ। ਗੋਲੀ ਡੋਨਾਲਡ Trump ਨੇ ਵੀ ਕਿਹਾ ਕਿ ਉਹਨਾਂ ਨੇ ਗੋਲੀ ਦੀ ਆਵਾਜ਼ ਆਪਣੇ ਕੰਨ ਕੋਲੋਂ ਜਾਂਦੇ ਹੀ ਸੁਣੀ ਹੈ। ਉਹਨਾਂ ਦੇ ਕੰਨ ਦੇ ਮਾਸ ਨੂੰ ਜਿਹੜਾ ਗੋਲੀ ਟੱਚ ਕਰਕੇ ਚਲੀ ਗਈ, ਜਿਸ ਦੇ ਕਾਰਨ ਉਹਨਾਂ ਦੇ ਕੰਨ ਦੇ ਵਿੱਚੋਂ ਖੂਨ ਵੀ ਆ ਰਿਹਾ ਸੀ। ਇੱਕ ਵਾਰ ਉਹ ਗੋਲੀ ਲੱਗਣ ਤੋਂ ਬਾਅਦ ਜ਼ਮੀਨ ਤੇ ਵੀ ਗਿਰ ਗਏ ਸੀ, ਪਰ ਜੇਕਰ ਉਦੋਂ ਉੱਠੇ ਤਾਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਜਿੱਥੇ ਡੋਨਾਲਡ Trump ਇੱਕ ਰੈਲੀ ਨੂੰ ਸੰਬੋਧਨ ਕਰ ਰਹੇ ਨੇ ਅਤੇ ਉਸੇ ਦੌਰਾਨ ਉਹਨਾਂ ਨੂੰ ਗੋਲੀ ਵੱਜੀ ਹੈ ਅਤੇ ਉਹਨਾਂ ਦੇ ਕੰਨ ਚੋਂ ਖੂਨ ਜਾ ਰਿਹਾ। ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਜਿਸ ਦੇ ਵਿੱਚ ਇੱਕ ਰੈਲੀ ਹੋ ਰਹੀ ਸੀਗੀ ਸੜਕ ਤੇ ਤੇ ਉਸ ਤੋਂ ਥੋੜ੍ਹੀ ਜਿਹੀ ਉੱਚੀ ਜਗ੍ਹਾ ਤੇ ਜਿਹੜਾ ਹਮਲਾਵਰ ਬੈਠਾ ਸੀਗਾ, ਉਸਨੇ ਆਪਣੇ ਉਹਦੇ ਕੋਲ ਬੰਦੂਕ ਸੀ, ਉਸਨੇ ਉੱਚੀ ਜਗ੍ਹਾ ਤੇ ਆਪਣੀ ਬੰਦੂਕ ਨੂੰ ਜਿਹੜਾ ਸੈੱਟ ਕੀਤਾ ਹੋਇਆ ਸੀ, ਨਿਸ਼ਾਨਾ ਉਹਨੇ ਲਗਾਉਣਾ ਸੀਗਾ ਡੋਨਾਲਡ Trump ਤੇ। ਸਾਬਕਾ ਡੋਨਾਲਡ Trump ਜਿਹੜੇ ਕਿ ਅਠੱਤਰ ਸਾਲ ਦੇ ਨੇ, ਉਹਨਾਂ ਉਹ ਅਮਰੀਕਾ ਦੇ ਬਖੂਬਾ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ। ਉਹਨਾਂ ਨੇ ਬਖੂਬੀ ਆਪਣੀ ਜਿਹੜੀ ਪ੍ਰਧਾਨ ਮੰਤਰੀ ਵਜੋਂ ਕਾਰਜਕਾਲ ਉੱਥੇ ਨਿਭਾਇਆ ਹੈ ਅਤੇ ਉਹ ਅੱਜ ਕਿਸੇ ਰੈਲੀ ਨੂੰ ਸੰਬੋਧਨ ਕਰ ਰਹੇ ਸੀ, ਜਿਸ ਦੌਰਾਨ ਉਹਨਾਂ ਤੇ ਹਮਲਾ ਕੀਤਾ ਗਿਆ, ਜਾਨਲੇਵਾ ਹਮਲਾ ਕੀਤਾ ਗਿਆ ਹੈ। ਬੀਬੀਸੀ ਦੀ ਰਿਪੋਰਟ ਮੁਤਾਬਿਕ ਉਹਨਾਂ ਤੇ ਕਿਸੇ ਵਿਅਕਤੀ ਨੇ, ਜਿਹਦੇ ਕੋਲ ਇੱਕ ਬੰਦੂਕ ਸੀ, ਉਸਨੇ ਆਪਣੀ ਛੱਤ ਦੇ ਉੱਤੇ ਨਿਸ਼ਾਨਾ ਸਾਧਿਆ ਹੋਇਆ ਸੀ ਡੋਨਾਲਡ ਟਰੰਪ ਤੇ, ਜਿਹੜਾ ਕਿ ਨਿਸ਼ਾਨਾ ਕਿਸੇ ਗੱਲ ਵਜੋਂ ਚੂਕ ਗਿਆ ਜਾਂ ਚੁੱਕ ਗਿਆ, ਜਾਂ ਫਿਰ ਉਸ ਹਮਲਾਵਰ ਨੇ ਸਿਰਫ ਇਹਨਾਂ ਨੂੰ ਧਮਕਾਇਆ ਹੈ ਕਿ ਡੋਨਾਲਡ ਟਰੰਪ ਤੇ ਅੱਗੇ ਵੀ ਹਮਲੇ ਹੋ ਸਕਦੇ ਨੇ। ਤਾਂ ਕੀ ਇਹ ਇੱਕ ਸਿਰਫ ਧਮਕੀ ਵਜੋਂ ਹਮਲਾਵਰ ਨੇ ਹਮਲਾ ਕੀਤਾ ਸੀ ਜਾਂ ਫਿਰ ਉਹਦਾ ਨਿਸ਼ਾਨਾ ਵਾਕਈ ਜਿਹੜਾ ਚੁੱਕ ਗਿਆ ਸੀਗਾ ਤੇ ਜਿਸ ਦੇ ਵਜ੍ਹਾ ਨਾਲ ਰੈਲੀ ਦੇ ਵਿੱਚ ਪੇਸ਼ ਵਿਅਕਤੀਆਂ ਵਿੱਚੋਂ ਇੱਕ ਵਿਅਕਤੀ ਦੀ ਮੌਤ ਹੋ ਗਈ ਤੇ ਅਤੇ ਦੋ ਵਿਅਕਤੀ ਜਿਹੜੇ ਕਿ ਗੰਭੀਰ ਜ਼ਖਮੀ ਨੇ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਵੀ ਕਰਵਾਇਆ ਗਿਆ ਤੇ ਉਹਨਾਂ ਦਾ ਇਲਾਜ ਵੀ ਚੱਲ ਰਿਹਾ ਹੈ। ਇਸ ਤੋਂ ਉਪਰੰਤ ਉਹਨਾਂ ਦੇ ਬੇਟੇ ਨੇ, ਜਿਹੜਾ ਕਿ ਡੋਨਾਲਡ ਟਰੰਪ ਦੇ ਬੇਟੇ ਨੇ, ਬੀਬੀਸੀ ਦੇ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੇਰੇ ਪਿਤਾ ਨਾਲ ਮੇਰੀ ਹੁਣੇ ਹੀ ਗੱਲ ਹੋਈ ਹੈ ਤੇ ਉਹਨਾਂ ਨੇ ਮੈਨੂੰ ਕਿਹਾ ਹੈ ਕਿ ਉਹ ਬਿਲਕੁਲ ਠੀਕ ਨੇ, ਉਹਨਾਂ ਦੇ ਸਿਰਫ ਕੰਨ ਕੋਲੋਂ ਗੋਲੀ ਟੱਚ ਹੋ ਕੇ ਨਿਕਲੀ ਹੈ, ਜਿਸ ਦੇ ਕਾਰਨ ਉਹਨਾਂ ਦੇ ਕੰਨ ਚੋਂ ਖੂਨ ਆਉਣ ਲੱਗ ਗਿਆ, ਕਿਉਂਕਿ ਉਹਨਾਂ ਦੇ ਕੰਨ ਕੋਲੋਂ ਮਾਸ ਨੂੰ ਟੱਚ ਕਰਕੇ ਗੋਲੀ ਜਿਹੜੀ ਨਿਕਲ ਗਈ। ਪਰ ਉਹ ਹਜੇ ਬਿਲਕੁਲ ਠੀਕ ਨੇ, ਉਹਨਾਂ ਨੂੰ ਗੋਲੀ ਕਿਤੇ ਲੱਗੀ ਨਹੀਂ ਹੈ। ਪਰ ਹਾਂ, ਇਹ ਇੱਕ ਵਿਅਕਤੀ ਦੀ ਮੌਤ ਜਿਹੜਾ ਕਿ ਗੋਲੀ ਲੱਗਣ ਕਾਰਨ ਹੋ ਗਈ ਹੈ ਤੇ ਦੋ ਵਿਅਕਤੀ ਜਿਹੜਾ ਜ਼ਖਮੀ ਨੇ, ਕਿਉਂਕਿ ਰੈਲੀ ਦੇ ਵਿੱਚ ਜਦੋਂ ਗੋਲੀ ਦੀ ਆਵਾਜ਼ ਸੁਣੀ ਤਾਂ ਥੋੜ੍ਹੀ ਜਿਹੀ ਭੱਜ ਦੌੜ ਸ਼ੁਰੂ ਹੋ ਗਈ, ਜਿਸ ਦੇ ਕਾਰਨ ਜਿਹੜੇ ਦੋ ਵਿਅਕਤੀ ਜ਼ਖਮੀ ਹੋ ਗਏ ਅਤੇ ਇੱਕ ਵਿਅਕਤੀ ਦੀ ਜਿਹੜਾ ਮੌਤ ਹੋ ਗਈ ਹੈ। ਤੇ ਦੱਸ ਦਈਏ ਕਿ ਵੱਡੀ ਖਬਰ ਅਮਰੀਕਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਸਾਬਕਾ ਪ੍ਰਧਾਨ ਮੰਤਰੀ ਡੋਨਾਲਡ ਟਰੰਪ ਤੇ ਹਮਲਾ ਕੀਤਾ ਗਿਆ ਹੈ ਤੇ ਉਹ ਕਿਸੇ ਰੈਲੀ ਨੂੰ ਸੰਬੋਧਨ ਕਰ ਰਹੇ ਸੀ ਤਾਂ ਉਹਨਾਂ ਤੇ ਹਮਲਾ ਕੀਤਾ ਗਿਆ। ਦੱਸ ਦਈਏ ਕਿ ਡੋਨਾਲਡ ਟਰੰਪ ਅਮਰੀਕਾ ਦੇ ਪ੍ਰਧਾਨ ਮੰਤਰੀ ਰਹਿ ਚੁੱਕੇ ਨੇ ਅਤੇ ਉਹਨਾਂ ਦੀ ਕਾਰਗੁਜ਼ਾਰੀ 'ਚ ਉਹਨਾਂ ਨੇ ਆਪਣੇ ਜਿਹੜੀ ਪ੍ਰਧਾਨ ਮੰਤਰੀ ਦੀ ਜਿਹੜੀ ਉਹਨਾਂ ਦੀ ਜਰਨੀ ਸੀ ਉਹ ਪੂਰੀ ਕੀਤੀ ਹੈ ਤੇ ਅੱਜ ਸਵੇਰੇ ਉਹ ਕਿਸੇ ਰੈਲੀ ਨੂੰ ਸੰਬੋਧਨ ਕਰਦੇ ਹੋਏ ਉਹਨਾਂ ਤੇ ਹਮਲਾ ਕੀਤਾ ਗਿਆ ਹੈ।